ਗੱਲ ਦੋਸਤੋ ਦੋਸਤੋ ਮੈਂ ਤੁਹਾਡਾ ਆਪਣਾ ਮੌਂਟੀ ਮਾਨ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਲਗਭਗ ਸੌ ਸਾਲ ਪੁਰਾਣਾ ਆਪਣਾ ਘਰ ਲਗਭਗ। ਤੇ ਆ ਦੇਖੋ, ਆ ਬਾਹਰਲੀ ਲੁੱਕ ਆ, ਫਿਰ ਮੈਂ ਤੁਹਾਨੂੰ ਇਹ ਤੋਂ ਬਾਅਦ ਅੰਦਰ ਐਂਟਰ ਹੋ ਕੇ ਦਿਖਾਉਂਗਾ। ਆਹ ਦਰਵਾਜ਼ੇ, ਐਂਟਰੀਆਂ ਆ ਬੈਠਕਾਂ ਦੀਆਂ। ਆ ਦੇਖੋ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ ਦੇ ਨਾਲ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਚੰਦ ਜੀ, ਉਹਨਾਂ ਦੇ ਸਰੂਪ ਬਣੇ ਆ। ਆ ਦੇਖੋ ਪੁਰਾਣੇ, ਆ ਮਕਾਨ ਦਾ ਡੇਟ ਵੀ ਲਿਖੀ ਹੋਈ ਹੈ ਸਾਰੀ। ਤੇ ਇਦਾਂ ਲੁੱਕ ਆ ਇਹਦੀ। ਆ ਪੁਰਾਣੇ ਲਗਭਗ ਸੌ ਸਾਲ ਹੋ ਗਿਆ। ਕਹਿੰਦੇ ਆਗਰੇ ਤੋਂ ਕਾਰੀਗਰ ਆਏ ਸੀ ਜਦੋਂ ਇਹ ਘਰ ਬਣਾਇਆ ਸੀ ਪੈਂਤੀ ਹਜ਼ਾਰ ਰੁਪਏ ਵਿੱਚ, ਉਦੋਂ ਬਣਿਆ ਸੀ ਪੈਂਤੀ ਹਜ਼ਾਰ ਵਿੱਚ। ਤੁਹਾਨੂੰ ਘਰ ਦੇ ਅੰਦਰ ਲੈ ਕੇ ਚੱਲਦੇ ਆ, ਆਜੋ। ਦੇਖੋ, ਆਹ ਦਰਵਾਜ਼ੇ ਆ, ਦੇਖੋ ਜੀ, ਪੁਰਾਣੇ ਸਟਾਈਲ ਦੇ ਦਰਵਾਜ਼ੇ ਆ ਇਹ। ਸੌ ਸਾਲ ਦੇ ਲਗਭਗ ਹੋ ਗਿਆ, ਹਜੇ ਤਾਈਂ ਦਰਵਾਜ਼ੇ ਉਦਾਂ ਦੇ ਉਦਾਂ ਹੀ ਆ। ਆਜੋ ਦੋਸਤੋ, ਤੁਹਾਨੂੰ ਹੁਣ ਕਮਰੇ ਵਿੱਚ ਲੈ ਕੇ ਚੱਲਦੇ ਆ। ਪਹਿਲਾਂ ਤਾਂ ਉਧਰ ਪਰਛੱਤੀ ਦੇਖੋ, ਉੱਤੇ ਜਿਹੜੀ ਛੱਤ ਹੈ ਆਪਣੀ, ਛੱਤ ਦੇਖੋ ਤੇ ਕਿੰਨੀ ਸੋਹਣੀ ਆ। ਤੇ ਛੱਤ ਦੇ ਨਾਲ ਇੱਧਰ ਪਰਛੱਤੀ ਆ ਇੱਧਰਲੀ ਸਾਈਡ ਤੇ, ਉਹ ਦੇਖੋ, ਇਹਦੇ ਵਿੱਚ ਰਜਾਈਆਂ ਰੱਖਣ ਨੂੰ ਜਾਂ ਹੋਰ ਇਦਾਂ ਸਿਸਟਮ ਹੁੰਦਾ ਸੀ ਅੱਗੇ, ਉਹ ਚੱਕਰ ਇਦਾਂ ਸਾਰੇ ਹਨ। ਤੇ ਆ ਇੱਧਰ ਦੇਖੋ ਹੁਣ ਆਹ ਕੀਲੀਆਂ, ਆ ਕੀਲੀਆਂ ਆ, ਕੀਲੀਆਂ, ਇਹਦੇ ਉੱਤੇ ਇਦਾਂ ਕੱਪੜੇ ਟੰਗੇ ਜਾਂਦੇ ਆ। ਆ ਪੁਰਾਣੇ ਟਾਈਪ ਦੀਆਂ ਅਲਮਾਰੀਆਂ ਆ, ਅ, ਸਾਰੀਆਂ ਜਿੱਦਾਂ ਵੀ ਅੱਗੇ ਕੰਧਾਂ ਦੇ ਵਿੱਚ ਹੁੰਦੀਆਂ ਸੀ। ਆਹ ਦੇਖੋ, ਇੱਧਰ ਏਕ ਓੰਕਾਰ ਸਾਹਿਬ ਲਿਖਿਆ ਆ, ਆਹ ਗਿੱਠੀ ਆ, ਏਕ ਓੰਕਾਰ ਸਾਹਿਬ ਲਿਖਿਆ, ਕਿੰਨਾ ਸੋਹਣਾ ਸਾਰਾ ਡਿਜ਼ਾਈਨ ਬਣਿਆ ਨਾ, ਬਹੁਤ ਸੋਹਣਾ ਗੱਲਬਾਤ ਬਣੀ ਆ। ਆ ਜਾਓ ਦੋਸਤੋ, ਹੁਣ ਤੁਹਾਨੂੰ ਚੌਂਕ ਵਿੱਚ ਲੈ ਕੇ ਜਾਂਦੇ ਆ। ਇੱਥੇ ਬਹਿਣ ਦਾ ਸੋਫਾ ਸਿਸਟਮ ਆ ਦੇਖੋ ਲੱਗਾ ਸਾਰਾ। ਇੱਥੇ ਬਹਿਣ ਦਾ ਸਾਰਾ ਹੀ ਆ ਪੁਰਾਣੇ ਸਟਾਈਲ ਦਾ ਜਿੱਦਾਂ ਵੀ ਆ ਸਾਰਾ ਕੁਝ ਲੱਗਾ ਆ, ਇੱਥੇ ਲੱਗਾ ਹੁੰਦਾ ਸੀ। ਆ ਪਰਦੇ ਲੱਗੇ ਆ। ਉਧਰ ਡਿਜ਼ਾਈਨ ਦੇਖੋ ਸਾਹਮਣੇ, ਉਹ ਡਿਜ਼ਾਈਨ ਦਿਖਾਓ ਜੀ, ਆਹ ਸਾਰੇ ਡਿਜ਼ਾਈਨ ਆ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਆ ਨਾ। ਇਹ ਹਵਾਹਾਰ ਇੰਨੇ ਇੱਥੇ ਗਰਮੀਆਂ ਨੂੰ ਵੀ ਅਹ, ਜੇ ਪੱਖਾ ਨਾ ਵੀ ਚੱਲਦਾ ਹੋਵੇ ਤਾਂ ਵੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ। ਅਹ, ਇੰਨੀ ਸੋਹਣੀ ਬਣਤਰ ਬਣੀ ਹੋਈ ਆ। ਸੋ ਹੁਣ ਇਹਨੂੰ ਦੁਬਾਰਾ ਮੇਨਟੇਨ ਕਰਨ ਲੱਗੇ ਆ ਕਿਉਂਕਿ ਉੱਪਰ ਵਾਲੀ ਮੰਜ਼ਿਲ ਥੋੜੀ ਖਰਾਬ ਹੋ ਗਈ ਆ। ਜਿਹੜਾ ਅਹ, ਪੌੜੀਆਂ ਆ ਜੀ, ਏਦਾਂ ਹੀ ਪੌੜੀਆਂ ਇੱਧਰ ਚੜ੍ਹਦੀਆਂ, ਏਦਾਂ ਹੀ ਪੌੜੀਆਂ ਪਰਲੀ ਸਾਈਡ ਤੇ ਚੜ੍ਹਦੀਆਂ। ਤੇ ਬਾਕੀ ਤੁਹਾਨੂੰ ਆਜੋ ਅੱਗੇ ਲੈ ਕੇ ਚੱਲਦੇ ਹਾਂ। ਦੋਸਤੋ, ਆਹ ਆ ਜਿਨ੍ਹਾਂ ਨੇ ਸਾਨੂੰ ਸੇਠ ਬਣਾਇਆ ਸੀ, ਦਲੀਪਾ ਸੇਠ, ਦਲੀਪ ਸਿੰਘ ਸੇਠ, ਉਦਾਂ ਦਲੀਪਾ ਸੇਠ ਇਹਨਾਂ ਨੂੰ ਕਹਿੰਦੇ ਸੀ। ਇਹਨਾਂ ਦੇ ਬੇਟੇ ਆ ਸਰਦਾਰ ਲਛਮਣ ਸਿੰਘ ਸੇਠ, ਇਹਨਾਂ ਸੀ ਸਰਦਾਰ ਊਧਮ ਸਿੰਘ ਸੇਠ, ਮਤਲਬ ਆ ਦੋਨੇ ਸਕੇ ਭਰਾ ਸੀ। ਗਾਹਾਂ ਇਹਨਾਂ ਦੇ ਜਿਹੜੇ ਬੇਟਾ ਆ ਉਹ ਆ ਇੱਧਰ ਅ, ਦਵਿੰਦਰ ਸਿੰਘ ਲਾਲੀ ਜੀ, ਤੇ ਉਹਨਾਂ ਦਾ ਬੇਟਾ ਬਲਵੰਤ ਸਿੰਘ ਜੀ, ਮੇਰੇ ਦਾਦਾ ਜੀ, ਤੇ ਆ ਉਹਨਾਂ ਦੇ ਬ੍ਰਦਰ ਆ, ਤੇ ਇੱਕ ਬ੍ਰਦਰ ਉਹਨਾਂ ਦੇ ਹੋਰ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਸੋ ਹੁਣ ਤੁਹਾਨੂੰ ਮੈਂ ਲੈ ਕੇ ਜਾਣਾ ਅੰਦਰ। ਤੇ ਮੈਨੂੰ ਇੱਕ ਗੱਲ ਪਤਾ ਲੱਗੀ ਸੀ, ਕਹਿੰਦੇ ਵੀ ਇਹ ਅਹ, ਦਲੀਪਾ ਜਿਹੜਾ ਸੇਠ ਸੀ, ਉਹਦੇ ਨਾ ਜਿਹੜੇ ਕੁੜਤੇ ਦੇ ਬਟਨ ਹੁੰਦੇ ਸੀ ਉਹ ਵੀ ਸੋਨੇ ਦੇ ਹੁੰਦੇ ਸੀ। ਸਾਡੇ ਇੱਕ ਬਜ਼ੁਰਗ ਪੂਰੇ ਹੋ ਗਏ ਤੇਲੀਆਂ ਦੇ, ਤੇ ਉਹਨਾਂ ਨੇ ਮੈਨੂੰ ਦੱਸੀ ਸੀ ਅਹ, ਇਹ ਗੱਲ, ਤੇ ਉਹਨਾਂ ਦੇ ਦੋਸਤ ਹੁੰਦੇ ਸੀ ਵੀ ਉਹਦੇ ਜਿਹੜੇ ਜਦੋਂ ਕਿਤੇ ਜ਼ਿਆਦਾ ਸ਼ਰਾਬ ਪੀਂਦੇ ਹੁੰਦੇ ਸੀ, ਜਦੋਂ ਸ਼ਰਾਬ ਜ਼ਿਆਦਾ ਪੀ ਲੈਣੀ ਤਾਂ ਉਦੋਂ ਕੁੜਤਾ ਲਾਹ ਕੇ ਮੈਨੂੰ ਕਹਿਣਾ, ਹੁਣ ਤੂੰ ਸਾਂਭ ਲਾ ਵੀ ਮੈਂ ਜ਼ਿਆਦਾ ਹੋ ਗਿਆ, ਵੀ ਇੰਨੇ ਜ਼ਿਆਦਾ ਮਤਲਬ ਉਦੋਂ ਪੈਸੇ ਇਦਾਂ ਸੀ ਵੀ ਸਾਡੇ ਇੱਕ ਰਿਸ਼ਤੇਦਾਰ ਸੀ ਗੰਡਾ ਸਿੰਘ, ਨਾਲ ਨਾਲ ਤੁਸੀਂ ਘਰ ਦੇਖੀ ਜਾਓ, ਨਾਲ ਨਾਲ ਮੈਂ ਤੁਹਾਨੂੰ ਦੱਸੀ ਜਾਣਾ। ਸਾਡਾ ਇੱਕ ਰਿਸ਼ਤੇਦਾਰ ਸੀ ਗੰਡਾ ਸਿੰਘ, ਉਦੋਂ ਨਿਊਜ਼ੀਲੈਂਡ ਵਿੱਚ ਸੌ ਸਾਲ ਦੇ ਲਗਭਗ ਪਹਿਲਾਂ ਵੀ ਬੰਦੇ ਮੇਰੇ ਹਿਸਾਬ ਨਾਲ ਵੀ ਇੱਕ ਜਾਂ ਦੋ ਜਣੇ ਗਏ ਹੋਣੇ ਇੰਡੀਆ ਦੇ, ਤੇ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਇਹ ਉਹਨਾਂ ਦੀ ਸੇਵਾ ਬਹੁਤ ਕਰਦੇ ਹੁੰਦੇ ਸੀ। ਉਹਨਾਂ ਦੀ ਐਕਸੀਡੈਂਟ ਵਿੱਚ ਉੱਥੇ ਮੌਤ ਹੋ ਗਈ ਸੀ। ਫੇਰ ਜਦੋਂ ਮੌਤ ਹੋ ਗਈ, ਫਿਰ ਉਹ ਸਾਨੂੰ ਵਾਰਸ ਲਿਖਾ ਕੇ ਗਏ ਸੀ ਦਲੀਪੇ ਨੂੰ, ਸਾਡੇ ਪੜਦਾਦਿਆਂ ਨੂੰ। ਤੇ ਉਹਨਾਂ ਨੇ ਫਿਰ ਜਦੋਂ ਗਵਰਨਮੈਂਟ ਨੇ ਚਿੱਠੀ ਲੈ ਕੇ ਭੇਜੀ ਵੀ ਤੁਸੀਂ ਆਪਣਾ ਇੱਧਰ ਆਣ ਕੇ ਕਾਰੋਬਾਰ ਸਾਂਭੋ, ਤੇ ਇਹਨਾਂ ਨੇ ਕਿਹਾ ਸਾਨੂੰ ਜੋ ਮਰਜ਼ੀ ਦੇਣਾ ਇੱਥੇ ਦੇ ਦਿਓ। ਫਿਰ ਕਹਿੰਦੇ ਵੀ ਜਿੱਦਾਂ ਬਜ਼ੁਰਗਾਂ ਤੋਂ ਸੁਣਨ ਵਿੱਚ ਆਇਆ ਆ ਵੀ ਲੱਖ ਰੁਪਈਆ ਗਵਰਨਮੈਂਟ ਨੇ ਉਦੋਂ ਦਿੱਤਾ ਸੀ, ਤੇ ਉਦੋਂ ਸੇਠ ਦੀ ਜਿਹੜੀ ਉਪਾਧੀ ਆ ਉਹ ਸਾਨੂੰ ਮਿਲੀ ਸੀਗੀ ਵੀ ਤੁਸੀਂ ਸੇਠ ਆ ਅੱਜ ਤੋਂ। ਫਿਰ ਪੰਜਾਹ ਪਿੰਡਾਂ ਦੇ ਵਿੱਚ ਜਿਹੜੇ ਫੈਸਲੇ ਇਹ ਕਰਦੇ ਹੁੰਦੇ ਸੀ। ਫਿਰ ਪਹਿਲਾਂ ਗਰੀਬੀ ਬਹੁਤ ਹੁੰਦੀ ਸੀ, ਬਹੁਤ ਜ਼ਿਆਦੀ। ਕਿਸੇ ਤੋਂ ਆਟਾ ਮੰਗਣ ਗਿਆ ਸੀ, ਉਹਨਾਂ ਨੂੰ ਦੋ ਕਿਲੋ ਆਟਾ ਵੀ ਨਹੀਂ ਉਧਾਰਾ ਦਿੱਤਾ ਸੀ। ਪਰ ਟਾਈਮ ਜਦੋਂ ਬਦਲਿਆ, ਫਿਰ ਫਿਰ ਮਾਲਕ ਨੇ ਸਾਰਾ ਕੁਝ ਸਹੀ ਕਰਤਾ, ਫਿਰ ਵਾਰੇ ਨਿਆਰੇ ਹੋ ਗਿਆ। ਜਿੱਦਾਂ ਬੰਦੇ ਤੋਂ ਨਵਾਂ ਜਦੋਂ ਪੈਸਾ ਆ ਜਾਂਦਾ, ਉਦੋਂ ਥੋੜੀ ਹੋ ਹੀ ਜਾਂਦੇ ਹਿਸਾਬ ਕਿਤਾਬ, ਵੱਡੇ ਵੱਡਿਆਂ ਦੀ ਹੋ ਜਾਂਦੀ ਹੈ ਹਿਸਾਬ ਕਿਤਾਬ। ਤੇ ਫਿਰ ਉਹ ਘੋੜਿਆਂ ਦੇ ਉੱਤੇ ਇਦਾਂ ਰਹਿਣਾ, ਉਹਨਾਂ ਨੇ ਸਾਰਾ ਕੁਝ ਕਰਨਾ। ਤੇ ਇਹ ਸੀਗੀ ਕਹਾਣੀ, ਤੇ ਮੈਂ ਤੁਹਾਨੂੰ ਗਾਂਹ ਹੁਣ ਹੋਰ ਅੱਗੇ ਲੈ ਕੇ ਜਾਂਦਾ ਜੀ। ਦੋਸਤੋ, ਆ ਮੈਂ ਆ ਤੇ ਟਿਕੈਤ ਸਾਹਿਬ ਦੇ ਨਾਲ ਮੇਰੀ ਫੋਟੋ ਆ, ਏਦਾਂ ਅਸੀਂ ਫੋਟੋਆਂ ਲਾਈਆਂ ਇੱਥੇ। ਆ ਮੇਰੇ ਪਿਤਾ ਜੀ ਆ, ਉਹਨਾਂ ਦੇ ਜਿੱਦਾਂ ਮਤਲਬ ਸਾਰੇ ਉਹਨਾਂ ਦੇ ਜਿਹੜੀ ਪਾਰਟੀ ਲਈ ਉਹ ਵਰਕ ਕਰਦੇ ਹੁੰਦੇ ਸੀ, ਉਹਦੇ ਲਈ ਆ ਸਾਰਾ ਕੁਝ ਉਹਨਾਂ ਦਾ ਜਿੱਦਾਂ ਫੋਟੋਆਂ ਲੱਗੀਆਂ ਯਾਦਗਾਰੀ। ਉਹ ਹੁਣ ਇਸ ਵੇਲੇ ਸੰਸਾਰ ਵਿੱਚ ਹੈ ਨਹੀਂ ਕਿ ਮੇਰੇ ਪਿਤਾ ਜੀ ਦੀ ਕਿਸਾਨੀ ਅੰਦੋਲਨ ਵਿੱਚ ਡੈਥ ਹੋ ਗਈ ਸੀ, ਉੱਥੇ ਬਿਮਾਰ ਹੋ ਗਿਆ ਸੀ, ਘਰ ਆਣ ਕੇ ਉਹ ਸਰੀਰ ਛੱਡ ਗਏ ਸੀ। ਸੋ ਹੁਣ ਇਹ ਤੋਂ ਬਾਅਦ ਚ ਮੈਂ ਹੁਣ ਤੁਹਾਨੂੰ ਆਹ ਵਾਲੀ ਥੱਲੇ ਵਾਲੀ ਪੋਰਸ਼ਨ ਦਿਖਾਤਾ ਆ। ਹੁਣ ਮੈਂ ਤੁਹਾਨੂੰ ਲੈ ਕੇ ਜਾਣਾ ਉੱਪਰਲੇ ਪੋਰਸ਼ਨ ਤੇ, ਉਹ ਵੀ ਤੁਹਾਨੂੰ ਦਿਖਾਲਦੇ ਆ ਵੀ ਕਿੱਦਾਂ। ਆਹ ਦੇਖੋ, ਇੱਕ ਆਹ ਰਾਹ ਆ। ਹੁਣ ਇੱਧਰ ਦੀ ਵੀ ਐਂਟਰੀ ਰੱਖੀ ਆ ਤੇ ਉੱਧਰ ਦੀ ਵੀ ਐਂਟਰੀ ਆ। ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ, ਆ ਜਾਓ ਦਿਖਾਵਾਂ। ਆਹ ਪੌੜੀਆਂ ਆ, ਮਾਰੋ ਕੈਮਰਾ ਜੀ। ਆਹ ਸਾਰੀਆਂ ਪੌੜੀਆਂ ਏਦਾਂ ਉੱਤੇ ਜਾਇਆ ਜਾਂਦਾ। ਆਹ ਦੇਖੋ, ਸਾਰੀ ਇਹ ਪੌੜੀਆਂ ਇਹਦੇ ਉੱਪਰ ਗਾਂਹ ਉੱਪਰਲੀ ਮੰਜ਼ਿਲ ਤੇ ਜਾਂਦੀਆਂ। ਹੁਣ ਤੁਹਾਨੂੰ ਇਹ ਦੂਜੀ ਮੰਜ਼ਿਲ ਦਾ ਜਿਹੜਾ ਦ੍ਰਿਸ਼ ਆ। ਦੋਸਤੋ, ਹੁਣ ਅਸੀਂ ਆ ਗਏ ਉੱਪਰ। ਉੱਪਰ ਦੇਖੋ, ਆਹ ਦੇਖੋ ਦਰਵਾਜ਼ੇ ਦੇਖੋ, ਆਹ ਇਹ ਪੁਰਾਣੇ ਦਰਵਾਜ਼ੇ ਆ, ਸੌ ਸਾਲ ਪੁਰਾਣੇ, ਕੁਝ ਨਹੀਂ ਹੋਇਆ ਇਹਨਾਂ ਨੂੰ। ਤੇ ਆਹ ਦੇਖੋ, ਆਹ ਵੀ ਇੱਧਰ ਰੂਮ ਆ, ਆਹ ਵੀ ਦੇਖੋ ਤਾਕੀਆਂ, ਉਹ ਵੀ ਰੂਮ ਆ। ਇੱਧਰ ਆ ਪੌੜੀਆਂ ਆ ਵੀ ਥੱਲੇ ਆਉਂਦੀਆਂ, ਕਿਉਂਕਿ ਉਹਨਾਂ ਦੇ ਦੋ ਬੇਟੇ ਸੀ ਨਾ, ਉਸ ਹਿਸਾਬ ਨਾਲ ਉਹਨਾਂ ਨੇ ਇੱਧਰ ਵੀ ਕਿਚਨ ਬਣਾਈ ਸੀ। ਆ ਕਿਚਨ ਆ ਪੁਰਾਣੀ ਤੇ ਇੱਧਰ ਵੀ ਕਿਚਨ ਆ। ਇਹ ਥੋੜਾ ਹੁਣ ਨਾ ਤਿਆਰ ਕਰਨ ਵਾਲਾ, ਕਿਉਂਕਿ ਹੁਣ ਥੋੜਾ ਕਰਦੇ ਆ ਸਲਾਹ ਤੇ ਥੋੜੇ ਚਿਰ ਬਾਅਦ ਨਾ, ਥੋੜੇ ਟਾਈਮ ਤੱਕ ਇਹਦੀ ਤਿਆਰੀ ਦੁਬਾਰਾ ਕਰਾਉਣੀ ਆ। ਜਾਓ, ਹੁਣ ਮੈਂ ਤੁਹਾਨੂੰ ਇੱਧਰ ਅੰਦਰ ਲੈ ਕੇ ਜਾਣਾ। ਆਹ ਦੇਖੋ, ਆਹ ਵੀ ਦਰਵਾਜ਼ੇ ਉੱਦਾਂ ਹੀ ਆ।
ਕੁਛ ਨਹੀਂ ਹੋਇਆ ਇਹਨਾਂ ਨੂੰ। ਤੇ ਸਾਡੇ ਡੈਡੀ ਜੀ ਨੂੰ ਜਿਹੜਾ, ਮੇਰੇ ਪਿਤਾ ਜੀ ਨੂੰ ਬੋਲ ਦੜਾਉਣ ਦਾ ਸ਼ੌਂਕ ਹੁੰਦਾ ਸੀ, ਬੋਲ ਦੜਾਉਂਦੇ ਹੁੰਦੇ ਹਲਟੀ ਵਾਲੇ ਉਹ। ਤੇ ਆਹ ਉਹਨਾਂ ਦੇ ਨਾਮ ਜਿੱਤੇ ਪਏ ਆ ਜੀ। ਆਹ ਬੋਲਦਾਂ ਨੇ ਸਾਰੇ ਨਾਮ ਜਿੱਤੇ ਆ, ਸੋਨਾ ਵੀ ਜਿੱਤਿਆ ਸੀ ਬੋਲਦਾਂ ਨੇ। ਤੇ ਆ ਵੀ ਜਿਹੜੇ ਮੇਰੇ ਮੁੰਦੀ ਪਾਈ ਆ, ਇਹ ਵੀ ਬੋਲਦਾਂ ਨੇ ਸਾਡੇ ਨੇ ਜਿੱਤੀ ਸੀ। ਆ ਮੁੰਦੀ ਜਿਹੜੀ ਆ ਮੇਰੇ ਪਾਈ, ਇਹ ਵੀ ਸਾਡੇ ਬੋਲਦਾਂ ਨੇ ਜਿੱਤੀ ਸੀ। ਤੇ ਆ ਦੇਖੋ, ਆ ਵੀ ਰੂਮ ਆ। ਆ ਤਾਕੀਆਂ ਪੁਰਾਣੀਆਂ, ਜਿੱਦਾਂ ਵੀ ਸਾਰਾ ਸਿਸਟਮ।